ਸਤਿ ਸ਼੍ਰੀ ਅਕਾਲ ਜੀ, Channel Punjabi ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਮੈਂ ਹਾਂ ਤੁਹਾਡੇ ਨਾਲ ਸਵਾਤੀ ਗੁਪਤਾ। ਸੋ ਬੀਤੇ ਦਿਨੀ ਪ੍ਰਾਈਡ ਪਰੇਡ ਵਿੱਚ 25,000 ਤੋਂ ਵੱਧ ਮਾਰਚ ਕਰਨ ਵਾਲਿਆਂ ਦੇ ਨਾਥਨ ਫਿਲਿਪਸ ਸਕੁਏਅਰ ਦੇ ਵੱਲ ਜਾਣ ਦੀ ਉਮੀਦ ਸੀ। ਸੋ ਸਾਲਾਨਾ ਪ੍ਰਾਈਡ ਪਰੇਡ ਵਿੱਚ ਹਜ਼ਾਰਾਂ ਲੋਕਾਂ ਨੇ ਹਿੱਸਾ ਲਿਆ, ਜਿਸ ਕਾਰਨ ਟੋਰਾਂਟੋ ਦੀਆਂ ਗਲੀਆਂ ਸੰਗੀਤ, ਰੰਗਾਂ ਅਤੇ ਸਤਰੰਗੀ ਪੀਂਘਾਂ ਨਾਲ ਭਰੀਆਂ ਹੋਈਆਂ ਸਨ। ਟੋਰਾਂਟੋ ਦਾ ਸਮਾਗਮ ਕੈਨੇਡਾ ਦੇਸ਼ ਦਾ ਸਭ ਤੋਂ ਵੱਡਾ ਪ੍ਰਾਈਡ ਜਸ਼ਨ ਹੁੰਦਾ ਹੈ।
ਬੀਤੇ ਦਿਨੀ ਸਾਲਾਨਾ ਪ੍ਰਾਈਡ ਪਰੇਡ ਵਿੱਚ ਹਜ਼ਾਰਾਂ ਲੋਕਾਂ ਨੇ ਹਿੱਸਾ ਲਿਆ, ਜਿਸ ਕਾਰਨ ਟੋਰਾਂਟੋ ਦੀਆਂ ਗਲੀਆਂ ਸੰਗੀਤ, ਰੰਗਾਂ ਅਤੇ ਸਤਰੰਗੀ ਪੀਂਘਾਂ ਨਾਲ ਭਰੀਆਂ ਹੋਈਆਂ ਸਨ। ਪਰੇਡ ਦੁਪਹਿਰ 2 ਵਜੇ ਸ਼ੁਰੂ ਹੋਈ, ਜਿਸ ਵਿੱਚ 25,000 ਤੋਂ ਵੱਧ ਮਾਰਚ ਕਰਨ ਵਾਲੇ ਰੋਜ਼ਡੇਲ ਇਲਾਕੇ ਤੋਂ ਡਾਊਨਟਾਊਨ ਕੋਰ ਰਾਹੀਂ ਨਾਥਨ ਫਿਲਿਪਸ ਸਕੁਆਇਰ ਵੱਲ ਗਏ। ਟੋਰਾਂਟੋ ਦਾ ਇਹ ਸਮਾਗਮ ਕੈਨੇਡਾ ਦਾ ਦੇਸ਼ ਦਾ ਸਭ ਤੋਂ ਵੱਡਾ ਪ੍ਰਾਈਡ ਜਸ਼ਨ ਹੁੰਦਾ ਹੈ, ਜੋ ਹਰ ਸਾਲ ਲੱਖਾਂ ਸੈਲਾਨੀਆਂ ਨੂੰ ਆਕਰਸ਼ਿਤ ਕਰਦਾ ਹੈ। ਐਂਡਰਿਊ ਵੈਲਿਚ ਨੇ ਕਿਹਾ ਕਿ ਉਹ 25 ਸਾਲਾਂ ਤੋਂ ਵੱਧ ਸਮੇਂ ਤੋਂ ਪ੍ਰਾਈਡ ਜਾ ਰਹੇ ਹਨ ਅਤੇ ਉਹਨਾਂ ਕਿਹਾ ਕਿ ਅਸੀਂ ਕਈ ਸਾਲਾਂ ਤੋਂ ਪ੍ਰਾਈਡ ਜਾ ਰਹੇ ਹਾਂ ਤੇ ਦੁਨੀਆ ਭਰ ਵਿੱਚ ਵਾਪਰ ਰਹੀਆਂ ਘਟਨਾਵਾਂ ਦੇ ਬਾਵਜੂਦ ਭਾਈਚਾਰੇ ਅਤੇ ਜਸ਼ਨ ਦੀ ਭਾਵਨਾ ਅਜੇ ਵੀ ਇੱਥੇ ਹੈ। ਇਸ ਲਈ ਮੈਂ ਇਹ ਦੇਖ ਕੇ ਸੱਚਮੁੱਚ ਖੁਸ਼ ਹਾਂ ਕਿ ਚੀਜ਼ਾਂ ਨਹੀਂ ਬਦਲੀਆਂ ਹਨ। ਟੋਰਾਂਟੋ ਵਿੱਚ ਪ੍ਰਾਈਡ ਵੀਕਐਂਡ ਨੂੰ ਨੈਵੀਗੇਟ ਕਰਨ ਲਈ ਇੱਕ ਤੇਜ਼ ਗਾਈਡ। ਟੋਰਾਂਟੋ ਦਾ ਪ੍ਰਾਈਡ ਮਹੀਨਾ ਸ਼ੁਰੂ ਹੋ ਰਿਹਾ ਹੈ। ਇੱਥੇ ਕੀ ਉਮੀਦ ਕਰਨੀ ਹੈ ਕਿ ਪ੍ਰਾਈਡ ਟੋਰਾਂਟੋ ਦਾ ਕਹਿਣਾ ਹੈ ਕਿ ਇਸ ਸਾਲ ਦੇ ਸਮਾਰੋਹਾਂ ਵਿੱਚ 99% ਕੈਨੇਡੀਅਨ ਕਲਾਕਾਰ ਸ਼ਾਮਲ ਹਨ ਅਤੇ ਟਰਾਂਸਜੈਂਡਰ ਅਤੇ ਗੈਰ ਬਾਈਨਰੀ ਭਾਈਚਾਰੇ ਤੇ ਧਿਆਨ ਕੇਂਦਰਿਤ ਕੀਤਾ ਗਿਆ ਹੈ। ਅਨੀਸ਼ਨਾਬੇ ਹੈਲਥ ਟੋਰਾਂਟੋ ਨੇ ਐਤਵਾਰ ਦੀ ਪਰੇਡ ਦੀ ਅਗਵਾਈ ਇੱਕ ਰੰਗੀਨ ਹੱਥ ਨਾਲ ਪੇਂਟ ਕੀਤੇ ਫਲੋਟ ਅਤੇ ਡਾਂਸਰਾਂ, ਢੋਲਕਾਂ ਅਤੇ ਡੀਜੇ ਦੇ ਸਮੂਹ ਨਾਲ ਕੀਤੀ। ਭਾਗੀਦਾਰ ਸ਼ੈਰਿਲ ਟਰੂਡੋ ਨੇ ਕਿਹਾ ਕਿ ਇਹ ਸਮੂਹ ਇਹ ਦਿਖਾਉਣ ਲਈ ਸੀ ਕਿ ਅਸੀਂ ਖੁੱਲ੍ਹੇ ਹਾਂ ਅਤੇ ਸਵੀਕਾਰ ਕਰਦੇ ਹਾਂ ਕਿ ਸਾਡੇ ਸਾਰੇ ਮੈਂਬਰ ਸਾਡੇ ਭਾਈਚਾਰੇ ਦਾ ਹਿੱਸਾ ਹਨ। ਪ੍ਰਬੰਧਕਾਂ ਦਾ ਕਹਿਣਾ ਹੈ ਕਿ ਇਸ ਸਾਲ ਦਾ ਪ੍ਰਾਈਡ ਟੋਰਾਂਟੋ ਥੀਮ ਆਲ ਇਨ, ਸ਼ਹਿਰ ਦਾ ਜਸ਼ਨ ਮਨਾਉਣਾ ਅਤੇ ਕੈਨੇਡੀਅਨਾਂ ਦੇ ਮੂਲ ਮੁੱਲਾਂ ਨੂੰ ਦਰਸਾਉਣਾ ਲਈ ਹੈ। ਇਸ ਦੇ ਕਾਰਜਕਾਰੀ ਨਿਰਦੇਸ਼ਕ ਨੇ ਕਿਹਾ ਕਿ ਇਹ ਸਮਾਗਮ ਇੱਕ ਮਹੱਤਵਪੂਰਨ ਸੰਦੇਸ਼ ਭੇਜਦਾ ਹੈ। ਇਹ ਜੋ ਕਰਦਾ ਹੈ ਉਹ ਹੈ ਭਾਈਚਾਰੇ ਅਤੇ ਸਾਡੇ ਸਹਿਯੋਗੀਆਂ ਨੂੰ ਜਸ਼ਨ ਮਨਾਉਣ ਲਈ ਇਕੱਠਾ ਕਰਨਾ, ਪਰ ਨਾਲ ਹੀ ਇਹ ਸੁਨੇਹਾ ਭੇਜਣਾ ਕਿ ਦੁਨੀਆ ਭਰ ਵਿੱਚ ਅਜੇ ਵੀ ਬਹੁਤ ਸਾਰੇ 2SLGBTQ+ member ਹਨ ਜੋ ਅਜੇ ਵੀ ਆਪਣੇ ਅਧਿਕਾਰਾਂ ਲਈ ਲੜ ਰਹੇ ਹਨ।
ਹਾਲਾਂਕਿ ਮੋਡੀਸਨ ਨੇ ਪ੍ਰੋਗਰਾਮ ਦੇ ਵੇਖਣ ਵਾਲਿਆਂ ਨੂੰ ਭਰੋਸਾ ਦਿੱਤਾ ਹੈ ਕਿ ਉਹ ਐਤਵਾਰ ਦੀ ਪਰੇਡ ਦੀ ਗੁਣਵੱਤਾ ਦੇ ਵਿੱਚ ਕੋਈ ਫਰਕ ਨਹੀਂ ਵੇਖ ਸਕਣਗੇ। ਅਸੀਂ ਆਪਣੀ ਸ਼ਕਤੀ ਦੇ ਅੰਦਰ ਸਭ ਕੁਝ ਕੀਤਾ ਹੈ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਪਰੇਡ, ਮਹੱਤਵ, ਆਕਾਰ ਸਭ ਕੁਝ ਇੱਕੋ ਜਿਹਾ ਰਹੇ। ਸਾਨੂੰ ਜੋ ਜਿਹੜੀ ਨੇ ਕਟੌਤੀਆਂ ਕਰਨੀ ਪਈਆਂ, ਉਹ ਅੱਜ ਨਹੀਂ ਵਿਖਾਈਆਂ ਜਾਣਗੀਆਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ Subscribe ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।